ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਇਸੇਵੇਂ ਹੜਾਂ ਕਾਰਨ ਤਕਰੀਬਨ 4 ਲੱਖ ਏਕੜ تباہ ਹੋ ਗਈ ਜ਼ਮੀਨ ਲੋਕਾਂ ਦੇ ਘਰ ਡੱਟ ਗਏ ਤੇ ਨਾਲ ਜਿਹੜੇ ਜਾਨਵਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਖਾਸ ਕਰਕੇ ਚਾਰੇ ਦਾ ਸ਼੍ਰੋਮਣੀ ਅਕਾਲੀ ਦਲ ਨੇ ਐਲਾਨ ਕੀਤਾ ਸੀ ਕਿ ਅਸੀਂ 500 ਟਰੱਕ ਅਸੀਂ ਚਾਰੇ ਦੇ ਜਿਹਦਾ ਮੱਕੀ ਦਾ ਚਾਰਾ ਬੰਦ ਹੈ ਉਹਦੇ ਅਸੀਂ ਅੱਜ ਅਸੀਂ ਸਪਲਾਈ ਕਰਾਂਗੇ ਜਿਹੜੀ ਜਿਹੜੇ ਪਿੰਡਾਂ ਵਿੱਚ ਇਥੇ ਪਸ਼ੂ ਹੈਗੇ ਤੇ ਉੱਥੇ ਚਾਰਾ ਹੈ। ਸੋ ਅੱਜ ਉੱਥੇ ਦੀ ਸ਼ੁਰੂਆਤ ਹੋ ਗਈ ਹੈ। ਪਹਿਲੇ ਵੀ ਅਸੀਂ ਭੇਜਿਆ ਤੇ ਅੱਜ ਅਸੀਂ ਵੱਡੇ ਸਕੇਲ ਤੇ ਅਸੀਂ ਭੇਜਨੇ ਆ। ਮੈਂ ਚਮਕੌਰ ਸਾਹਿਬ ਜਸਲ ਸਾਇਲੈਂਸ ਸੈਂਟਰ ਹੈ ਜਿੱਥੇ ਮੈਂ ਖੜਾ ਹਾਂ। ਆ ਸਾਰਾ ਸਾਇਲੈਂਸ ਅਸੀਂ ਤਿਆਰ ਕਰ ਲਿਆ। ਤੁਸੀਂ ਉਧਰ ਵੀ ਬਹੁਤ ਖੜੇ ਹੈ तकरीबन ਇੱਥੋਂ 8.5 200 ਟਰੱਕ ਇੱਥੋਂ ਨਿਕਲੂਗਾ। ਤੇ ਅੱਜ ਸ਼ੁਰੂਆਤ ਕਰ ਰਹੇ ਹਾਂ ਸੌਟ ਰੱਖ ਅੱਜ ਸਾਇਲੈਂਸ ਦੇ ਇਥੋਂ ਗੁਰਦਾਸਪੁਰ ਤੇ ਜਲੰਧਰ ਜਾਣਗੇ ਤੋਂ ਮੈਂ ਅੱਜ ਹੋਰ ਵੀ ਐਲਾਨ ਕਰਦਾ ਕਿ ਬਹੁਤ ਸਾਡੀ ਟੀਮਾਂ ਜਿਹੜੀਆਂ ਗਈਆਂ ਸੀ ਪੰਜਾਬ ਦੇ ਵਕਫਾ ਫਲੱਡ ਅਫੈਕਟਡ ਏਰੀਆ ਚ ਸਾਡੀ ਅਸੀਂ ਡਿਊਟੀਆਂ ਲਾਈਆਂ ਸੀ ਉਹਨਾਂ ਨੇ ਆਕੇ ਦੱਸਿਆ ਕਿ ਬਹੁਤ ਗਰੀਬ ਜਨਤਾ ਦਾ ਸਾਰਾ ਕੁਝ ਹੀ ਰੁੜ ਗਿਆ ਇੱਕ ਤਾਂ ਮੈਂ ਅਨਾਉਂਸ ਕਰ ਰਿਹਾ ਕਿ 50000 ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ ਸ਼ਰੂਨੀ ਖਾਲੀਦਲ 50000 ਗਰੀਬ ਪਰਿਵਾਰ ਜਿਹੜੇ ਫਲੱਡ ਅਫੈਕਟਿਡ ਏਰੀਆ ਚ ਹੈ ਉਹਨਾਂ ਨੂੰ ਅਸੀਂ ਕਣਕ ਦੇਵਾਂਗੇ ਅਗਲੇ ਮਹੀਨੇ ਡੇਢ ਮਹੀਨੇ ਦੇ ਅੰਦਰ ਅਸੀਂ ਉਹਨਾਂ ਨੂੰ ਕਣਕ ਜਰੂਰ ਪਹੁੰਚਾਵਾਂਗੇ ਦੂਜੀ ਗੱਲ ਜਿਹੜੀ ਹੈ ਮੈਂ ਬੇਨਤੀ ਕਰਨਾ ਚਾਹਣਾ ਹੈ ਕਿ ਤਕਰੀਬਨ 4 ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ ਤੇ ਉਹ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹਨਾਂ ਨੂੰ ਡੀਜ਼ਲ ਦੀ ਲੋੜ ਹੈ ਤੇ ਬਾਕੀ ਖਾਦ ਦੀ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਨੇ ਵਾਅਦਾ ਕੀਤਾ ਹੈ ਕਿ 1 ਲੱਖ ਏਕੜ ਦਾ ਬੀਜ ਦਾ ਅਸੀਂ ਇਕੱਠਾ ਕਰਕੇ ਅਸੀਂ ਪ੍ਰੋਵਾਈਡਰ ਆਵਾਂਗੇ ਮੈਨੂੰ ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ 1 ਲੱਖ ਏਕੜ ਦਾ ਵੀ ਕਿਸਾਨਾਂ ਨੂੰ ਪ੍ਰੋਵਾਈਡ ਕਰ ਰਿਹਾ ਹੈ